ਲਾਸਟ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਿਆ ਸੀਗਾ ਵੀ ਗੰਡੋਇਆਂ ਦਾ ਜਿਹੜਾ ਬੈਗ ਆ ਕਿਵੇਂ ਸੈੱਟ ਕਰਨਾ, ਤੇ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਵੀ ਹੁਣ ਬੈਗ ਨੂੰ ਭਰਨਾ ਕਿਵੇਂ ਆ। ਸਭ ਤੋਂ ਪਹਿਲਾਂ ਤੁਹਾਨੂੰ ਪਰਾਲੀ ਚਾਹੀਦੀ ਆ। ਤੁਸੀਂ ਪਰਾਲੀ ਜਿਹੜੀ ਆ ਉਹ ਬੈੱਡ ਦੇ ਥੱਲੇ ਵਿਛਾ ਲੈਣੀ ਆ। ਪਰਾਲੀ ਨਾਲ ਜਿਹੜੀ ਬੈੱਡ ਦੇ ਥੱਲੇ ਪਲਾਈ ਬਣੀ ਰਹਿੰਦੀ ਆ ਤੇ ਗੰਡੋਇਆਂ ਲਈ ਬਹੁਤ ਵਧੀਆ ਮਾਹੌਲ ਬਣ ਜਾਂਦਾ ਖਾਦ ਤਿਆਰ ਕਰਨ ਵਾਸਤੇ। ਉਸ ਤੋਂ ਬਾਅਦ ਤੁਹਾਨੂੰ ਚਾਹੀਦੇ ਆ ਗੋਹਾ। ਗੋਹਾ ਤਾਜ਼ਾ ਨਹੀਂ ਹੋਣਾ ਚਾਹੀਦਾ, ਗੋਹਾ ਘੱਟੋ ਘੱਟ ਦਸ ਤੋਂ ਪੰਦਰਾਂ ਦਿਨ ਪੁਰਾਣਾ ਹੋਣਾ ਚਾਹੀਦਾ। ਤੁਸੀਂ ਇਹਨੂੰ ਵੱਢਦੇ ਲਗਾਤਾਰ ਦਸ ਤੋਂ ਪੰਦਰਾਂ ਦਿਨ ਵੱਢਦੇ ਰਹਿਣਾ ਚਾਹੀਦਾ ਤਾਂ ਜੋ ਇਹਦੇ ਅੰਦਰ ਗਰਮੈਸ਼ ਨਾ ਹੋਵੇ। ਤੁਸੀਂ ਇਹਦੇ ਅੰਦਰ ਹੱਥ ਪਾ ਕੇ ਵੀ ਦੇਖ ਸਕਦੇ ਹੋ ਵੀ ਜ਼ਿਆਦਾ ਗੋਹਾ ਗਰਮ ਤਾਂ ਨਹੀਂ। ਜੇ ਜ਼ਿਆਦਾ ਗੋਹਾ ਗਰਮ ਹੋਊਗਾ ਤਾਂ ਉਹਦੇ ਅੰਦਰ ਆਪਣੇ ਗੰਡੋਏ ਮਰ ਜਾਣਗੇ। ਤਾਂ ਜਿਹੜਾ ਤੁਸੀਂ ਬੈਗ ਦੇਖ ਰਹੇ ਹੋ, ਇਹਦੇ ਵਿੱਚ ਘੱਟੋ ਘੱਟ ਪੰਦਰਾਂ ਕੁਆਂਟਲ ਜਿਹੜਾ ਤੁਹਾਡਾ ਗੋਹਾ ਪਊਗਾ ਅਤੇ ਇਹਦੇ ਵਿੱਚ ਸੱਤ ਤੋਂ ਅੱਠ ਕੁਆਂਟਲ ਜਿਹੜੀ ਤਿਆਰ ਖਾਦ ਨਿਕਲ ਕੇ ਆਊਗੀ ਤੁਹਾਡੇ ਅੱਗੇ। ਜਿਹੜੇ ਇਹਦੇ ਵਿੱਚ ਆਪਾਂ ਗੰਡੋਏ ਪਾਉਣੇ ਨੇ, ਉਹ ਤੁਸੀਂ ਬਾਜ਼ਾਰ 'ਚੋਂ ਮੁੱਲ ਵੀ ਲੈ ਸਕਦੇ ਹੋ, ਜਾਂ ਜੇ ਤੁਹਾਡੇ ਕੋਲ ਪੁਰਾਣੇ ਗੰਡੋਏ ਹੈਗੇ ਤਾਂ ਤੁਸੀਂ ਉਹਨਾਂ ਨੂੰ ਵੀ ਇਹਦੇ ਵਿੱਚ ਪਾ ਸਕਦੇ ਹੋ। ਤੁਸੀਂ ਬਰਾਬਰ ਮਾਤਰਾ ਦੇ ਵਿੱਚ ਜਿਹੜੇ ਗੰਡੋਇਆਂ ਨੂੰ ਸਾਰੇ ਬੈੱਡ ਦੇ ਉੱਪਰ ਵਿਛਾ ਦੇਣਾ ਅਤੇ ਉਸ ਤੋਂ ਬਾਅਦ ਪਰਾਲੀ ਦੀ ਮਦਦ ਨਾਲ ਸਾਰੇ ਬੈੱਡ ਨੂੰ ਢੱਕ ਦੇਣਾ। ਉਸ ਤੋਂ ਬਾਅਦ ਹਰ ਰੋਜ਼ ਸ਼ਾਮ ਨੂੰ ਤੁਸੀਂ ਇਹਨੂੰ ਪਾਣੀ ਲਾਉਣਾ।